ਅੱਜ ਦੀ ਜੋ ਇਹ ਜੁਗਤ ਹੈ ਮਾਵਾਂ ਨੇ ਕਰਨੀ ਹੈ, ਕਿਉਂਕਿ ਮਾਂ ਜਿੰਨਾ ਆਪਣੀ ਔਲਾਦ ਦਾ ਕਰਦੀ ਹੈ ਓਨਾ ਹੋਰ ਕੋਈ ਨਹੀਂ ਕਰ ਸਕਦਾ। ਤਾਂ ਹੀ ਮਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਮਾਂ ਨੂੰ ਬੱਚਿਆਂ ਦੀ ਬਚਪਨ ਤੋਂ ਬੁਢਾਪੇ ਤੱਕ ਹੀ ਫਿਕਰ ਰਹਿੰਦੀ ਹੈ, ਕਦੇ ਖਾਣ ਦੀ, ਕਦੇ ਪੜ੍ਹਾਈ ਦੀ, ਕਦੇ ਵਿਆਹ ਦੀ, ਤੇ ਮਾਂ ਦੀ ਰੱਬ ਸੁਣਦਾ ਵੀ ਛੇਤੀ ਹੈ। ਮਾਵਾਂ ਨੂੰ ਇਸ ਲਈ ਇਹ ਸੌਖਾ ਜਿਹਾ ਕੰਮ ਕਰਨਾ ਹੈ। ਮਾਵਾਂ ਆਪਣਾ ਦਿਨ ਦਾ ਕੁਝ ਸਮਾਂ ਰਸੋਈ ਵਿੱਚ ਜ਼ਰੂਰ ਬਿਤਾਉਂਦੀਆਂ ਨੇ, ਬਸ ਇਹ ਕੰਮ ਰਸੋਈ ਵਿੱਚ ਹੀ ਕਰਨਾ ਤੇ ਤੁਹਾਡੀ ਔਲਾਦ ਫਿਰ ਜੋ ਵੀ ਕੰਮ ਹੈ ਉਹਦੇ ਨੇਪਰੇ ਨਹੀਂ ਚੜ੍ਹਦੇ, ਉਹ ਵੀ ਹੋ ਜਾਣਗੇ। ਸੌਖਾ ਜਿਹਾ ਕੰਮ ਹੈ, ਜੇਕਰ ਮਾਤਾਵਾਂ ਇਹ ਕਰਦੀਆਂ ਨੇ ਤਾਂ ਔਲਾਦ ਦੀ ਜ਼ਿੰਦਗੀ ਦੇ ਰਾਹ ਸੌਖੇ ਹੋ ਜਾਣਗੇ। ਇਹ ਸੌਖਾ ਜਿਹਾ ਕੰਮ ਸਭ ਬੀਬੀਆਂ ਨੇ ਆਪਣੇ ਘਰ ਰਾਤ ਦੇ ਪਹਿਰ ਵਿੱਚ ਕਰਨਾ, ਕਿਉਂਕਿ ਉਸ ਸਮੇਂ ਕੰਮ ਜੋ ਨੇ ਉਹ ਖਤਮ ਹੋ ਜਾਂਦੇ ਨੇ, ਹਰ ਪਾਸੇ ਸ਼ਾਂਤੀ ਦਾ ਪਸਾਰਾ ਹੁੰਦਾ। ਕਿਹਾ ਜਾਂਦਾ ਉਸ ਸਮੇਂ ਤਾਂ ਰੁੱਖ ਵੀ ਸੋ ਜਾਂਦੇ ਨੇ ਤੇ ਦਰਿਆ ਵੀ ਖੜ੍ਹ ਜਾਂਦੇ ਨੇ। ਉਸ ਸਮੇਂ ਤੁਸੀਂ ਇਹ ਕੰਮ ਕਰਨਾ। ਰਾਤ ਨੂੰ ਸੌਣ ਸਮੇਂ ਆਪਣਾ ਭੋਜਨ ਜਦੋਂ ਬਣਾਉਣ ਦੀ ਥਾਂ ਉਹ ਚੰਗੀ ਤਰ੍ਹਾਂ ਸਾਫ਼ ਕਰੋ। ਉਸ ਥਾਂ 'ਤੇ ਭਾਂਡਿਆਂ ਦੀ ਜੂਠ ਨਾ ਛੱਡੋ, ਧੋ ਕੇ ਛੱਡੋ, ਧੋ ਦਿਓ ਉਹਨਾਂ ਨੂੰ। ਇਹ ਸਾਰੇ ਕੰਮ ਮੁਕੰਮਲ ਕਰਕੇ ਉਸ ਸਮੇਂ ਤੁਸੀਂ 2 ਮਿੱਠੇ ਪ੍ਰਸ਼ਾਦੇ ਬਣਾਓ, ਭਾਵੇਂ ਗੁੜ ਪਾ ਲਵੋ ਤੇ ਭਾਵੇਂ ਖੰਡ ਪਾ ਕੇ। ਉਹ ਕੁੱਤੇ ਨੂੰ ਛੱਡ ਕੇ ਕਿਸੇ ਨੂੰ ਵੀ ਖਵਾ ਦਿਓ, ਪਰ ਅੱਧਾ ਪ੍ਰਸ਼ਾਦਾ ਕੀੜਿਆਂ ਦੇ ਭੋਂ 'ਤੇ ਜ਼ਰੂਰ ਪਾਉਣਾ। ਬਾਕੀ ਕਿਸੇ ਪਸ਼ੂ, ਚਿੜੀ, ਜਨੌਰ ਕਿਸੇ ਨੂੰ ਵੀ ਪਾ ਸਕਦੇ ਹੋ। ਬੀਬੀਆਂ ਇਹ ਉਪਾਅ ਜ਼ਰੂਰ ਕਰੋ, ਤੁਸੀਂ ਵੇਖਿਓ ਔਲਾਦ ਹਰ ਥਾਂ ਸੁੱਖ ਮਾਣੇਗੀ, ਕਿਉਂਕਿ ਮਾਂ ਦਾ ਕੀਤਾ ਦਾਨ ਔਲਾਦ ਨੂੰ ਜ਼ਰੂਰ ਲੱਗਦਾ। ਔਲਾਦ ਨੇਕ ਰਾਹ 'ਤੇ ਫਿਰ ਆਪੇ ਹੀ ਤੁਰਦੀ ਹੈ। ਜੇਕਰ ਤੁਸੀਂ ਇਹ ਕੰਮ ਕਰਦੇ ਹੋ ਤਾਂ ਤੁਹਾਡੀ ਔਲਾਦ ਜ਼ਰੂਰ ਉਹ ਨੇਕ ਵੀ ਹੋਵੇਗੀ, ਉਹਦਾ ਹਰ ਕੰਮ ਨੇਪਰੇ ਵੀ ਚੜੂਗਾ। ਜਿਹਦਾ ਕਹਿੰਦੇ ਵਿਆਹ ਦਾ ਕਾਰਜ ਰੁਕਿਆ ਉਹ ਵੀ ਹੋਏਗਾ, ਜਿਹਨੂੰ ਨੌਕਰੀ ਪੇਸ਼ਾ ਨਹੀਂ ਮਿਲਦਾ ਪਿਆ ਉਹ ਵੀ ਹੋਏਗਾ। ਵਾਹਿਗੁਰੂ ਦਾ ਨਾਮ ਲੈ ਕੇ ਇਹ ਨੇਕ ਕੰਮ ਕਰੋ, ਪਰਮਾਤਮਾ ਆਪੇ ਤੁਹਾਡੀ ਸੁਣਨਗੇ।